ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਅਨਾਸਰੀ ਮਹੱਲਾ ਦੇ ਇੱਕ ਓੰਕਾਰ ਸਤ ਗੁਰ ਪ੍ਰਸਾਦਿ ਇਹੋ ਧੰ ਆਖਟ ਨਾਨਖੁ ਟੈ ਨ ਜਾਏ ਪੂਰਾ ਸਤ ਗੁਰ ਦੀਆ ਦੇਖਾਇ ਨੈ ਸਤਗੁਰ ਕਾ ਸਦ ਬਲ ਝਾਈ ਗੁਰ ਕਿਰਪਾ ਤੇ ਹਰ ਮਨ ਵਸਾਈ ਇਹੋ ਧੰ ਆਖੋ සතගොරදिया देखයි අපන සතගොरකා සද බලජයි ගොරකෙර පාතේ හර මන්නවසයි සේ තනවන්ත හරනම ලෙවලයි ਗਰਪੂਰਾ ਹਰ ਧਨ ਪਰਗਾਸਿਆ ਹਰ ਕਿਰਪਾ ਤੇ ਵਸੈ ਮਨ ਆਏ ਰਹਾਉ ਆਵ ਗੁਣ ਕਾਟ ਗੁਣ ਰਦੈ ਸਮਾਏ ਪੂਰੇ ਗੁਰ ਕੈ ਸਹਿਜ ਸੁਭਾ ਸਾਚੀ ਬਾਣੀ ਸੁਖ ਮਨ ਅੰਤਰ ਸਹਿਜ ਸਮਾਣੀ ਏਕ ਆਚਾਰਜ ਜਨ ਦੇਖੋ ਭਾਈ ਦੁਬਿਦਾ ਮਾਰ ਹਰ ਮਨ ਵਸਾਈ ਸਾਦ ਵਸੈ ਮਨ ਆਏ ਸਭ ਮਹਿ ਵਸੈ ਪ੍ਰਭ ਏਕੋ ਸੋਏ ਗੁਰਮਤੀ ਘਟ ਪ੍ਰਗਟ ਹੋਏ ਸਹਿਜ ਜਿਨ ਪ੍ਰਭ ਜਾਣ ਪਛਾਣਿਆ ਨਾਨਕ ਨਾਮ ਮਿਲੈ ਮਨ ਮਾਨਿਆ ਸਭ ਮਹਿ ਵਸੈ ਪ੍ਰਭ ਏਕੋ ਸੋਇ ਗੁਰ ਮਤੀ ਘਟ ਪਰਗਟ ਹੋਇ ਸਹਜੇ ਜਿਨ ਪ੍ਰਭ ਜਾਣ ਪਛਾਣਿਆ ਨਾਨਕ ਨਾਮ ਮਿਲ ਮਨ ਮੰਨਿਆ